ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰ ਰਹੇ ਨੇ। ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ, ਕੀ ਫੈਸਲਾ ਆਉਂਦਾ ਤੁਹਾਨੂੰ ਦਿਖਾਵਾਂਗੇ। ਯੂਨੀਵਰਸਿਟੀ ਗੇਟ ਨੰਬਰ ਇੱਕ ਦਾ ਮਾਹੌਲ ਹੈ। ਸਟੂਡੈਂਟਸ ਵੱਲੋਂ ਆਪਣਾ protest ਕੀਤਾ ਜਾ ਰਿਹਾ। chandigarh ਪ੍ਰਸ਼ਾਸਨ ਹੈ ਜੋ ਉਹ ਵੀ ਪੂਰੀ ਤਾਇਨਾਤੀ ਨਾਲ ਡਿਊਟੀ ਕਰ ਰਿਹਾ ਵਾ। ਨਾਰੇ ਲੱਗ ਰਹੇ ਨੇ, ਨਾਰੇਬਾਜ਼ੀ ਹੋ ਰਹੀ ਹੈ। ਗੱਲਬਾਤ ਦਾ ਸਿਲਸਿਲਾ ਚੱਲ ਰਿਹਾ ਹੈ। ਗੱਲਬਾਤ ਦੇ ਵਿੱਚ ਕੀ ਕਹਿਣਾ ਦੇਖਣਾ ਹੋਵੇਗਾ। ਕਿਤੇ ਨਾ ਕਿਤੇ ਰੋਡ ਦੇ ਉੱਤੇ ਵੀ ਜਾਮ ਦੇਖ ਰਹੇ ਹੋ। ਰੋਡ ਅਗਰ ਧਰਨੇ protest ਹੁੰਦੇ ਨੇ ਤਾਂ ਰੋਡ ਟ੍ਰੈਫਿਕ ਹੈ ਜੋ ਉਸ ਦੇ ਵਿੱਚ ਵਿਘਨ ਪੈਂਦਾ ਹੀ ਪੈਂਦਾ। ਰੋਡ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰੋਡ ਦੇ ਉੱਤੇ ਬੈਠ ਗਏ ਨੇ ਸਟੂਡੈਂਟਸ, ਜਾਂ ਆਪਾਂ ਕਹਿ ਦਈਏ ਕਿ ਪ੍ਰਦਰਸ਼ਨਕਾਰੀ ਰੋਡ ਨੂੰ ਜਾਮ ਕਰ ਰਹੇ ਨੇ। ਗੇਟ ਨੰਬਰ ਇੱਕ ਦੇ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਗੇਟ ਨੰਬਰ ਇੱਕ ਦਾ ਮਾਹੌਲ ਤੁਹਾਨੂੰ ਦਿਖਾ ਰਹੇ ਹਾਂ। ਪੁਲਿਸ ਪ੍ਰਸ਼ਾਸਨ ਪੂਰੀ ਤਾਇਨਾਤੀ ਨਾਲ ਆਪਣੀ ਡਿਊਟੀ ਨਿਭਾ ਰਿਹਾ। ਪ੍ਰਦਰਸ਼ਨਕਾਰੀ ਲਗਾਤਾਰ ਨਾਅਰੇਬਾਜ਼ੀ ਕਰ ਰਹੇ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਪਿੱਛੇ ਇੱਕ ਟੁਕੜੀ ਪਿੱਛੇ ਇੱਕ ਟੁਕੜੀ ਦਿਖਾ ਦਿੱਤੀ ਜਾਵੇ। ਪਿੱਛੇ ਇੱਕ ਪੁਲਿਸ ਪ੍ਰਸ਼ਾਸਨ ਦੀ ਟੁਕੜੀ ਆ ਰਹੀ ਹੈ, ਪੁਲਿਸ ਪ੍ਰਸ਼ਾਸਨ ਦੀ ਟੁਕੜੀ ਆ ਰਹੀ ਹੈ। ਕਿਤੇ ਨਾ ਕਿਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਪਿੱਛੇ ਦਿਖਾ ਦਿੱਤਾ ਜਾਵੇ, ਪੁਲਿਸ ਦੀ ਇੱਕ ਟੁਕੜੀ ਹੋਰ ਆਉਂਦੀ ਨਜ਼ਰ ਆ ਰਹੀ ਹੈ ਗੇਟ ਨੰਬਰ ਇੱਕ ਦੇ ਉੱਤੇ ਯੂਨੀਵਰਸਿਟੀ 'ਚ। ਸੀਨੀਅਰ ਅਧਿਕਾਰੀ ਵੀ ਨਾਲ ਆਉਂਦੇ ਨਜ਼ਰ ਆ ਰਹੇ ਨੇ। ਰੋਡ ਨੂੰ ਜਾਮ ਕਰ ਦਿੱਤਾ ਗਿਆ। ਰੋਡ ਤੁਸੀਂ ਦੇਖ ਸਕਦੇ ਹੋ, ਟ੍ਰੈਫਿਕ ਦੇ ਵਿੱਚ ਕਿਤੇ ਧਰਨੇ ਪ੍ਰਦਰਸ਼ਨ ਹੁੰਦੇ ਨੇ ਤਾਂ ਵਿਘਨ ਤਾਂ ਪੈਂਦਾ ਹੀ ਹੈ। ਗੱਲਬਾਤ ਦਾ ਸਿਲਸਿਲਾ ਜਾਰੀ ਹੈ। ਗੱਲਬਾਤ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ ਤੁਹਾਨੂੰ ਅੱਗੇ ਦਿਖਾਉਂਦੇ ਆ।
Punjab ਦੇ ਹੱਕਾਂ ਤੇ ਡਾਕੇ ਮਾਰਨੇ ਬੰਦ ਕਰੋ। ਬਾਪੂ ਜੀ ਬੋਰਡ ਲੈ ਕੇ ਖੜੇ ਨੇ, ਬਾਪੂ ਜੀ ਆਪਣਾ ਪੋਸਟਰ ਬਣਾ ਕੇ ਖੜੇ ਨੇ। ਗੱਲਬਾਤ ਦਾ ਕਿਤੇ ਨਾ ਕਿਤੇ ਸਿਲਸਿਲਾ ਲੰਬਾ ਜਾਂਦਾ ਦਿਖਾਈ ਦੇ ਰਿਹਾ। ਟ੍ਰੈਫਿਕ ਦੇ ਵਿੱਚ ਵਿਘਨ ਪੈ ਰਿਹਾ। ਪ੍ਰਦਰਸ਼ਨਕਾਰੀਆਂ ਨੇ ਰੋਡ ਨੂੰ ਬੰਦ ਕਰ ਦਿੱਤਾ, ਰੋਡ ਦੇ ਉੱਤੇ ਬੈਠਣਾ ਸ਼ੁਰੂ ਕਰ ਦਿੱਤਾ। ਲਗਾਤਾਰ ਨਾਅਰੇਬਾਜ਼ੀ ਚੱਲ ਰਹੀ ਹੈ। ਬਾਈ ਲਗਾਤਾਰ ਨਾਅਰੇਬਾਜ਼ੀ ਦਾ ਸਿਲਸਿਲਾ ਚੱਲ ਰਿਹਾ, ਗੱਲਬਾਤ ਦਾ ਵੀ ਸਿਲਸਿਲਾ ਚੱਲ ਰਿਹਾ। ਨਾਅਰੇਬਾਜ਼ੀ ਹੋ ਰਹੀ ਹੈ ਲਗਾਤਾਰ। ਧੱਕੇਸ਼ਾਹੀ ਦਾ ਸਿਲਸਿਲਾ ਤੁਸੀਂ ਦੇਖ ਸਕਦੇ ਹੋ, ਧੱਕੇ ਧੱਕਾ ਧੱਕਾ ਮੁੱਕੀ ਹੋ ਰਹੀ ਹੈ। ਕਿਤੇ ਨਾ ਕਿਤੇ ਮਾਹੌਲ ਗੜਬੜੀ ਹੁੰਦਾ ਦਿਖਾਈ ਦੇ ਰਿਹਾ। ਦੇਖਦੇ ਹਾਂ ਕੀ ਹੋਵੇਗਾ। ਮਾਹੌਲ ਗਰਮ ਹੁੰਦਾ ਦਿਖਾਈ ਦੇ ਰਿਹਾ, ਤਲਖੀ ਵੱਧ ਰਹੀ ਹੈ, ਤਲਖੀ ਹੈ ਜੋ ਉਹ ਵੱਧ ਰਹੀ ਹੈ। ਕਿਤੇ ਨਾ ਕਿਤੇ ਪ੍ਰਦਰਸ਼ਨਕਾਰੀ ਨਾਅਰੇਬਾਜ਼ੀ ਕਰ ਰਹੇ ਨੇ। ਰੋਡ ਦੂਸਰੇ ਪਾਸੇ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਕੈਮਰਾ ਮਾਰ ਕੇ ਦਿਖਾ ਦਿੱਤਾ ਜਾਵੇ, ਰੋਡ ਜਾਮ ਕਰ ਦਿੱਤਾ ਗਿਆ ਹੈ। ਜਦੋਂ ਕਿਤੇ ਵੀ ਧਰਨੇ ਪ੍ਰਦਰਸ਼ਨ ਹੁੰਦੇ ਨੇ ਤਾਂ ਰੋਡ ਦੇ ਵਿੱਚ, ਟ੍ਰੈਫਿਕ ਦੇ ਵਿੱਚ ਵਿਘਨ ਪੈਣਾ ਲਾਜ਼ਮੀ ਹੋ ਜਾਂਦਾ।
ਤਲਖੀ ਫਿਰ ਤੋਂ ਵੱਧਦੀ ਦਿਖਾਈ ਦੇ ਰਹੀ ਹੈ। ਗੇਟ ਉੱਤੇ ਹੀ ਜੋ ਪ੍ਰਦਰਸ਼ਨਕਾਰੀ ਨੇ ਉਹ ਬੈਠ ਗਏ ਨੇ, ਗੇਟ ਨੂੰ ਬੰਦ ਕਰ ਦਿੱਤਾ ਗਿਆ। ਗੱਲਬਾਤ ਦਾ ਸਿਲਸਿਲਾ ਖਤਮ ਹੋਇਆ, ਗੱਲਬਾਤ ਦੇ ਵਿੱਚੋਂ ਕੁਝ ਖਾਸ ਨਿਕਲਦਾ ਨਜ਼ਰ ਨਹੀਂ ਆ ਰਿਹਾ। ਇਨਕਲਾਬ ਜ਼ਿੰਦਾਬਾਦ ਦੇ ਨਾਰੇ ਲੱਗ ਰਹੇ ਨੇ। ਇੱਕ ਕਾਫਲਾ ਦਿਖਾ ਦਿੱਤਾ ਜਾਵੇ, ਬਹੁਤ ਵੱਡਾ ਕਾਫਲਾ ਯੂਨੀਵਰਸਿਟੀ ਦੇ ਅੰਦਰ ਐਂਟਰ ਹੁੰਦਾ ਦਿਖਾਈ ਦੇ ਰਿਹਾ। ਇੱਕ ਬਹੁਤ ਹੀ ਵੱਡਾ ਕਾਫਲਾ ਯੂਨੀਵਰਸਿਟੀ ਦੇ ਅੰਦਰ ਐਂਟਰ ਹੁੰਦਾ ਦਿਖਾਈ ਦੇ ਰਿਹਾ। ਕਿਤੇ ਨਾ ਕਿਤੇ ਤਲਖੀ ਵਧਦੀ ਦਿਖਾਈ ਦੇ ਰਹੀ ਹੈ। ਪੁਲਿਸ ਪ੍ਰਸ਼ਾਸਨ ਇੱਕ ਪਾਸੇ ਤੇ ਦੂਸਰੇ ਪਾਸੇ ਪ੍ਰਦਰਸ਼ਨਕਾਰੀ ਨੇ। ਬਹੁਤ ਹੀ ਵੱਡਾ ਕਾਫਲਾ, ਬਹੁਤ ਵੱਡਾ ਕਾਫਲਾ Panjab University ਦੇ ਅੰਦਰ ਐਂਟਰ ਹੋਇਆ। Panjab University ਦੇ ਅੰਦਰ ਬਹੁਤ ਹੀ ਵੱਡਾ ਕਾਫਲਾ ਐਂਟਰ ਹੋਇਆ, ਤੁਹਾਨੂੰ ਦੱਸ ਦਈਏ। ਬਹੁਤ ਰੋਸ ਰੋਸ ਦਿਖਾਈ ਦੇ ਰਿਹਾ ਪ੍ਰਦਰਸ਼ਨਕਾਰੀਆਂ ਦੇ ਵਿੱਚ। ਬਹੁਤ ਵੱਡਾ ਕਾਫਲਾ ਯੂਨੀਵਰਸਿਟੀ ਦੇ ਅੰਦਰ ਐਂਟਰ ਹੋਇਆ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਕਾਫਲੇ ਤੇ ਨਜ਼ਰ ਮਰਵਾ ਦਿੱਤੀ ਜਾਵੇ।
ਹਰ ਵਰਗ ਦੇ ਲੋਕ ਆਏ ਨੇ, ਨੌਜਵਾਨ ਆਏ ਨੇ, ਬਜ਼ੁਰਗ ਆਏ ਨੇ, ਹਰ ਵਰਗ ਦੇ ਲੋਕ ਇੱਕ ਵੱਡੇ ਕਾਫਲੇ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਐਂਟਰ ਹੋਇਆ। ਇੱਕ ਵੱਡਾ ਕਾਫਲਾ, ਇੱਕ ਕਹਿ ਦਈਏ ਕਿ ਵੱਡਾ ਜਥਾ ਜਾਂ ਵੱਡਾ ਕਾਫਲਾ ਯੂਨੀਵਰਸਿਟੀ ਦੇ ਅੰਦਰ ਐਂਟਰ ਹੋਇਆ। ਫਿਰ ਤੋਂ ਦਿਖਾ ਦਿੱਤਾ ਜਾਵੇ।